ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਜ਼ਿਲ੍ਹਾ ਅੰਮ੍ਰਿਤਸਰ, ਠੀਕ ਹੈ ਜੀ।
ਵਾਦੀ। ਆਓ ਜੀ, ਹੁਣ ਆਪਾਂ ਮਿਲਦੇ ਹਾਂ ਜੀ ਆਪਣੇ ਪਿਆਰ ਵਾਲੇ ਵੀਰ।
ਤੇ ਉਸਤਾਦ ਮਲਕੀਤ ਸਿੰਘ ਜੀ ਰੰਧਾਵਾ ਸਾਹਿਬ ਤੇ ਆਪਣੇ ਨਾਲ ਜੀ ਸਾਗਰ ਭਾਈ ਹੁਣੀ, ਠੀਕ ਹੈ ਜੀ, ਵਾਦੀ ਤੋਂ ਹੀ, ਤੇ ਆਪਣੇ ਡਾਕਟਰ ਭਾਈ ਹੁਣੀ ਤੇ
ਹਾਂਜੀ।
ਪਵਨ ਭਾਈ।
ਪਵਨ ਭਾਈ, ਠੀਕ ਹੈ ਜੀ, ਤੇ ਆਪਣਾ ਵੀ ਪ੍ਰਦੀਪ ਭਾਈ ਹੁਣੀ, ਠੀਕ ਹੈ ਜੀ। ਤੇ ਇਹ ਜਿਹੜੀ ਛੱਤ ਹੈ ਜੀ, ਠੀਕ ਹੈ ਜੀ, ਅਮਨ ਭਾਈ ਹੁਣਾਂ ਦੇ ਨਾਲ, ਠੀਕ ਹੈ ਜੀ। ਤੇ ਪਾਰਟੀ ਜਿਹੜੀ ਹੈ ਜੀ ਚੂਚੂ ਉਸਤਾਦ ਜੀ, ਜਿਵੇਂ ਕਿ ਸਾਡੇ ਦਾਦਾ ਉਸਤਾਦ ਜੀ ਨੇ, ਠੀਕ ਹੈ ਜੀ, ਉਹ ਜਿਹੜੀ ਪਾਰਟੀ ਤੋਂ ਹੈਗੀ, ਠੀਕ ਹੈ ਜੀ। ਬਾਕੀ ਆਇਓ ਆਪਾਂ ਚੱਲਦੇ ਹਾਂ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਜੀ ਭਾਈ, ਠੀਕ ਠਾਕ ਸਭ ਜੀ?
ਵਧੀਆ ਜੀ, ਤੁਸੀਂ ਸੁਣਾਓ?
ਤੇ ਭਾਈ ਸਭ ਤੋਂ ਪਹਿਲਾਂ ਤੇ ਹਾਂਜੀ ਆਪਣੇ ਸਾਗਰ ਭਾਈ, ਆਪਣੇ ਭਰਾਵਾਂ ਨੂੰ ਦੱਸੋ ਵੀ ਤੁਹਾਨੂੰ ਜਿਹੜਾ ਇਹ ਸ਼ੌਂਕ ਕਦੋਂ ਦਾ ਪਿਆ ਤੇ ਤੁਹਾਡੇ ਉਸਤਾਦ ਜੀ ਹੁਣੀ, ਉਹਨਾਂ ਦਾ ਨਾਮ ਦੱਸੋ।
ਆਪਾਂ ਨੂੰ ਸ਼ੌਂਕ ਭਾਜੀ ਪਿਆ ਜੇ ਤੇ ਕਣਕ ਤੀਸਰੀ ਪੀੜ੍ਹੀ ਹੋਣੀ ਜੀ ਸਾਡੀ।
ਹਾਂਜੀ।
ਤੇ ਉਸਤਾਦ ਜੀ ਸਾਡੇ ਅਸ਼ੋਕ ਕੁਮਾਰ ਚੂਚੂ ਜੀ ਆ, ਪੁਤਲੀ ਘਰ ਵਾਲੇ ਉਸਤਾਦ ਜੀ ਸਾਡੇ ਉਹ।
ਹਾਂਜੀ ਹਾਂਜੀ ਹਾਂਜੀ। ਠੀਕ
ਤੇ ਮਤਲਬ ਸਾਡੀ ਤੀਸਰੀ ਪੀੜ੍ਹੀ ਚੱਲਦੀ ਪਈ ਹੈ ਟਾਈਮ ਕਬੂਤਰਬਾਜ਼ੀ 'ਚ।
ਠੀਕ ਠੀਕ।
ਸ਼ੁਰੂ ਤੋਂ ਸਾਡੇ ਖਾਨਦਾਨੀ ਇੱਦਾਂ ਸ਼ੌਂਕ ਹੁੰਦਾ ਵਧੀਆ।
ਹਾਂਜੀ, ਤੇ ਆਪਣੇ ਜਿਹੜੇ ਭਾਈ ਅਮਨ ਹੁਣੀ ਆ ਜੀ, ਉਹਨਾਂ ਦਾ ਬਾਕੀ ਛੱਤ ਜਿਹੜੀ ਹੈ।
ਹਾਂਜੀ।
ਹਾਂਜੀ।
ਅਮਨ ਵੀਰ ਜੀ ਜਿਹੜੇ ਵੀ ਆਪਣੇ ਵੱਡੇ ਭਰਾ ਆ ਜੀ।
ਹਾਂਜੀ।
ਤੇ ਮੇਨ ਛੱਤ ਤੁਹਾਡੀ ਉੱਦਾਂ ਡੈਡੀ ਦੇ ਨਾਂ ਤੇ ਚੱਲਦੀ ਸਾਡੇ ਕਾਲੀ ਏ ਵਾਦੀ ਵਾਲੇ, ਤੇ ਉਹ ਫਿਰ ਅਮਨ ਭਾ ਦੇ ਨਾਂ ਤੇ ਛੱਤ ਆ ਹੁਣੇ।
ਅੱਛਾ ਜੀ। ਠੀਕ ਹੈ।
ਤੇ ਉਹ ਵੀਰ ਵੱਡਾ, ਤੇ ਬਾਕੀ ਉਹ ਵੀਰ ਜੀ ਇੱਥੇ ਆਏ ਨਹੀਂ, ਕੰਮ ਤੇ ਆ।
ਅੱਛਾ ਜੀ।
ਤੇ ਛੱਤ ਜੋ ਵੀ ਆ ਉਹਨਾਂ ਦੀ ਹੈਗੀ ਆ ਇਹ।
ਠੀਕ ਹੈ, ਤੇ ਆਪਣੇ ਭਰਾ ਜਿਹੜੇ ਨਾਲ?
ਇਹ ਆਪਣੇ ਡਾਕਟਰ ਭਾਈ ਜੇ।
ਹਾਂਜੀ।
ਤੇ ਇਹ ਵੀ ਉਸਤਾਦ ਹੈਗੇ ਆ, ਤੇ ਉੱਧਰ ਪਵਨ ਵੀਰ ਜੀ ਆ।
ਹਾਂਜੀ।
ਤੇ
ਬਾਕੀ ਤੁਸੀਂ ਇਕੱਠੇ ਰਲ ਕੇ ਇੱਥੇ ਸ਼ੌਂਕ ਕਰਦੇ ਭਾਈ?
ਹਾਂਜੀ ਜੀ ਹਾਂਜੀ, ਡਾਕਟਰ ਭਾਜੀ, ਆਪਣੇ ਪਵਨ ਵੀਰ ਜੀ, ਅਮਨ ਵੀਰ।
ਠੀਕ ਠੀਕ ਹੈ। ਸਤਿ ਸ਼੍ਰੀ ਅਕਾਲ ਭਾਈ।
ਤੇ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਉਸਤਾਦ ਜੀ, ਤੁਸੀਂ ਆਪਣਾ ਥੋੜ੍ਹਾ ਜਿਹਾ ਦੱਸੋ ਭਰਾਵਾਂ ਨੂੰ, ਆਪਣੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਤੁਹਾਨੂੰ ਕਦੋਂ ਦਾ ਸ਼ੌਂਕ ਪਿਆ ਜੀ?
ਠੀਕ ਹੈ ਜੀ। ਸ਼ੌਂਕ ਜੀ ਆਪਾਂ ਨੂੰ ਬਚਪਨ ਤੋਂ ਹੈਗਾ ਜੀ।
ਤੇ ਹਾਂਜੀ।
ਤੇ ਖੁੱਲ੍ਹੇ ਦਿਲ ਨਾਲ ਸ਼ੌਂਕ ਕਰੀਦਾ ਵਾ, ਖੁੱਲ੍ਹੇ ਦਿਲ ਨਾਲ ਕਬੂਤਰ ਉਡਾਈਦੇ ਜੀ, ਖੁੱਲ੍ਹੇ ਦਿਲ ਨਾਲ ਕਬੂਤਰ ਰੱਖੇ ਆ।
ਹਾਂਜੀ। ਠੀਕ ਹੈ ਜੀ। ਤੇ ਆਪਣੇ ਹਾਂਜੀ।
ਤੇ ਸ਼ੌਂਕ ਬਹੁਤ ਵਧੀਆ ਵਾ ਜੀ। ਤੇ
ਅਤੇ ਆਪਣੇ ਉਸਤਾਦ ਜੀ ਹੁਣੀ ਕਦੋਂ ਦੀ ਉਸਤਾਦੀ ਸ਼ਾਗਿਰਦੀ ਕੀਤੀ, ਕਿਹਨਾਂ ਦੇ?
ਸਾਡੀ ਇਹ ਉਸਤਾਦ ਜੀ ਗਵਾਲ ਮੰਡੀ ਦੇ ਰਾਜ ਉਸਤਾਦ ਜੀ ਆ ਜੀ, ਉਹਨਾਂ ਦੇ ਕੋਲ ਮੇਰੇ ਕੋਲ ਉਸਤਾਦੀ ਪਾ ਗਿਆ ਜੀ ਉਹਨਾਂ ਦੀ।
ਹਾਂਜੀ। ਠੀਕ ਹੈ ਜੀ, ਬਹੁਤ ਵਧੀਆ।
ਹਾਂਜੀ।
ਅੱਛਾ, ਤੇ ਭਾਈ ਜਿਹੜੇ ਆਪਣੇ ਟੂਰਨਾਮੈਂਟ ਵਗੈਰਾ ਜਿਹੜੇ ਉੱਡਦੇ ਆ, ਉਹਨਾਂ ਦੇ ਹਰੇਕ ਮਤਲਬ ਕਿ ਤੁਹਾਡੇ ਮਤਲਬ ਕਿ ਛੱਤਾਂ?
ਆਪਣੇ ਜੀ ਹਰ ਸਾਲ ਟੂਰਨਾਮੈਂਟ ਉੱਡਦੇ ਆ ਜੀ।
ਹਾਂਜੀ।
ਹਰ ਸਾਲ ਅਸੀਂ ਹਿੱਸਾ ਲੈਂਦੇ ਆ ਜੀ।
ਹਾਂਜੀ।
ਪਰਮਾਤਮਾ ਦੀ ਕਿਰਪਾ ਨਾਲ ਜਿੱਤੀ ਦਾ ਵੀ, ਹਾਰੀ ਦਾ ਵੀ, ਇਨਾਮ 'ਚ ਵੀ ਆਈਦਾ ਵਾ ਜੀ।
ਹਾਂਜੀ।
ਹਰ ਸਾਲ 'ਚ ਕੋਈ ਨਾ ਕੁਛ ਆਪਾਂ ਕੁਛ ਸਿੱਖ ਹੀ ਜਾਂਦੇ ਜੀ ਕਬੂਤਰਬਾਜ਼ੀ ਵਿੱਚ।
ਤੇ ਉਸਤਾਦ ਜੀ, ਕੋਈ ਤੁਹਾਨੂੰ ਇੱਥੇ ਮੁਸ਼ਕਲ ਤਾਂ ਨਹੀਂ ਆਉਂਦੀ, ਜਿਵੇਂ ਸ਼ਹਿਰਦਾਰੀ ਆ, ਭਰਾ ਆਪਣੇ ਵੇਖ ਸਕਦੇ ਆ, ਦੂਰ ਦੂਰ ਤੱਕ ਆ ਜਿਹੜਾ ਅੰਮ੍ਰਿਤਸਰ ਆ ਮਤਲਬ ਕਿ ਫੈਲਿਆ ਹੋਇਆ ਵਾ, ਤੇ ਕਿਵੇਂ ਦੀ ਇੱਥੇ ਕਬੂਤਰਬਾਜ਼ੀ ਹੁੰਦੀ ਆ? ਕੀ ਟਫ ਕਾਫੀ ਜ਼ਿਆਦਾ ਹੁੰਦਾ ਤੁਹਾਨੂੰ?
ਸਰ, ਕਾਫੀ ਜ਼ਿਆਦਾ, ਬਹੁਤ ਮੁਸ਼ਕਲ ਹੁੰਦਾ ਜੀ ਇੱਥੇ ਜੀ ਕਬੂਤਰਬਾਜ਼ੀ ਕਰਨੀ, ਗੇੜੇ ਤੇ ਕਬੂਤਰ ਹੈਗੇ ਆ।
ਹਾਂਜੀ।
ਚਲੋ ਕਿਸੇ ਨੂੰ ਆਪਾਂ ਰੋਕ ਨਹੀਂ ਸਕਦੇ, ਸਾਰੇ ਕਬੂਤਰਬਾਜ਼ ਆ ਜੀ। ਕਿਸੇ ਮਾੜੇ ਕਬੂਤਰ ਵੀ ਉੱਡਦੇ ਆ, ਕੋਈ ਚੰਗੇ ਵੀ ਉੱਡਦੇ ਆ।
ਹਾਂਜੀ।
ਚੰਗਿਆਂ ਨਾਲ ਜੇ ਕਬੂਤਰ ਮਾੜਾ ਥੱਲੇ ਰਹਿ ਜੇ, ਫਿਰ ਬਹਿ ਜਾਂਦਾ ਵਾ।
ਹਾਂਜੀ।
ਬਸ ਇੱਥੇ ਇੰਨੀ ਕੁ ਹੈਗੀ ਬਸ ਕਬੂਤਰਬਾਜ਼ੀ 'ਚ। ਬਾਕੀ ਕਬੂਤਰ ਇੱਥੇ ਬਹੁਤ ਸਾਰੇ ਵਧੀਆ ਉਡਾਉਂਦੇ ਆ।
ਠੀਕ ਠੀਕ ਠੀਕ।
ਲੰਮੀ ਡਾਰ ਕੱਢਦੇ ਯਾਨੀ ਕਿ।
ਹਾਂਜੀ ਹਾਂਜੀ।
ਹਾਂਜੀ।
ਤੇ ਆਪਣੇ ਪਿੱਛੇ ਜਿਹੜੀਆਂ ਤੁਸੀਂ ਸ਼ੀਲਡਾਂ ਉਡਾਈਆਂ ਵਾ, ਤੇ ਉਹਨਾਂ ਦੇ ਵਿੱਚ ਆਪਣੇ ਕਿੰਨੇ ਕੁ ਆਪਾਂ ਕੱਪ ਇਸ ਟਾਈਮ ਜਿੱਤ ਚੁੱਕੇ ਆ, ਜਾਂ ਆਪਣਾ ਬਾਜ਼ੀਆਂ ਕਿੰਨਾ ਘਰਾਂ ਨਾਲ ਲੱਗੀਆਂ ਤੇ ਵਧੀਆ?
ਆਪਣੀ ਅਮਨ ਭਾਜੀ ਛੱਤ ਤੋਂ ਜੀ।
ਹਾਂਜੀ।
5-6 ਸਾਲ ਤੋਂ ਅਸੀਂ ਇੱਕ ਆਪਣਾ ਵਾਦੀ ਦਾ ਕੱਪ ਉਡਾਉਂਦੇ ਹਾਂ। ਚਲੋ ਬਾਹਰ ਵੀ ਉੱਡਦੇ ਆ, ਇਹਨਾਂ ਦੀ ਪੋਜੀਸ਼ਨ ਕੋਈ ਨਾ ਕੋਈ ਆਂਦੀ ਰਹਿੰਦੀ ਆ।
ਹਾਂਜੀ।
ਆਹ ਛੱਤ ਦੀ ਮਿਹਨਤ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ।
ਚਲੋ ਬਾਜ਼ੀਆਂ ਵਿਨ ਕਰੀਦੀਆਂ ਵੀ ਆ, ਹਾਰੀ ਦੀਆਂ ਵੀ ਆ, ਜ਼ਿਆਦਾਤਰ ਤੇ ਵਿਨ ਹੀ ਹੋਈਆਂ ਜੀ ਪੰਜਾਬ ਦੇ ਵਿੱਚ ਆਪਣੇ ਇੱਥੋਂ।
ਹਾਂਜੀ ਹਾਂਜੀ।
ਆਹ ਛੱਤ ਤੋਂ, ਅਮਨ ਭਾਈ ਛੱਤ ਤੋਂ ਜ਼ਿਆਦਾਤਰ ਵਿਨ ਹੀ ਰਹੀਆਂ ਬਾਜ਼ੀਆਂ।
ਹਾਂਜੀ ਹਾਂਜੀ।
ਤੇ ਕੁਛ ਹਾਰੀ ਦੀਆਂ ਵੀ ਆ ਜੀ।
ਠੀਕ।
ਤੇ ਕੱਪ 'ਚ ਵੀ ਵਧੀਆ ਰਿਸਪੌਂਸ ਦੇਈਦਾ ਵਾ, ਇਨਾਮ ਖੜੀਦੇ ਹਰ ਵਾਰੀ।
ਠੀਕ ਹੈ ਜੀ, ਹਰ ਟਾਈਮ। ਚਲੋ ਜੀ, ਇਸ ਤੋਂ ਬਾਅਦ ਆਪਾਂ ਭਾਈ ਹੁਣਾਂ ਦੇ ਜਿਹੜੇ ਕਬੂਤਰ ਰੱਖੇ ਹੋਏ ਆ, ਇਹਨਾਂ ਦਾ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ ਜੀ। ਠੀਕ ਹੈ ਜੀ। ਤੇ ਅਮਨ ਭਾਜੀ ਹੁਣੀ ਜਿਹੜੇ, ਲਓ ਜੀ, ਹੁਣ ਆਪਾਂ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਜੀ। ਲਓ ਜੀ, ਆਪਣੇ ਉਸਤਾਦ ਜੀ ਹੁਣੀ ਨਾਲ ਆਏ ਆ, ਸ਼ੌਂਕ ਕਰਦੇ ਪਏ ਤੇ ਨਾਲ ਆਪਾਂ ਭਰਾਵਾਂ ਨੂੰ ਵੀ ਸ਼ੌਂਕ ਕਰਾਉਂਦੇ ਆ। ਲਓ ਜੀ, ਆਹ ਸਭ ਤੋਂ ਪਹਿਲਾਂ ਵੀਰ ਜੀ ਹੁਣਾਂ ਦੇ ਹੱਥ 'ਚ ਕਬੂਤਰ ਹੈ ਜੀ।
ਸੈਟਅਪ ਤੇ ਸੈਟਅਪ।
ਤੇ ਇਹਦੇ ਬਾਰੇ ਦੱਸਣਗੇ ਤੇ ਨਾਲੇ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਹਾਂਜੀ ਭਾਈ, ਇਸ ਬਾਰੇ ਥੋੜ੍ਹਾ ਜਿਹਾ ਦੱਸੋ ਕਬੂਤਰ ਬਾਰੇ।
ਅੱਜ ਆਇਓ, ਮੈਨੂੰ ਫੋਨ ਆਇਆ ਘਰੋਂ।
ਹਾਂਜੀ ਵੀਰ ਜੀ।
ਇਹ ਵੀਰ ਜੀ, ਇਹ ਕਬੂਤਰੀ ਸਾਡੀ ਜੇ, ਫਿਰੋਜ਼ਪੁਰੀ ਕਬੂਤਰੀ ਹੈ।
ਹਾਂਜੀ ਹਾਂਜੀ। ਹਾਂਜੀ।
ਤੇ ਇਹਦੇ ਜਿਹੜੇ ਬੱਚੇ ਆ ਵੀ ਹਰ ਰਿਜ਼ਲਟ ਦਿੰਦੇ ਆ ਬਾਈ ਚ।
ਹਾਂਜੀ।
ਮੋਹਰਾ ਖਾ ਕੇ ਕੱਪ ਜਿੱਤ ਕੇ ਵੀ ਆਏ ਆ।
ਹਾਂਜੀ।
ਤੇ ਇਹ ਮੇਨ ਕਬੂਤਰੀ ਸਾਡੇ ਛੱਤ ਦੀ ਹੈਗੀ ਹੈ।
ਵੱਡੀ ਮਾਦੀ ਬਾਈ।
ਵੱਡੀ ਮਾਦੀ ਇਹਨੂੰ ਕਹਿੰਦੇ ਆਪਾਂ।
ਹਾਂਜੀ। ਤੇ ਇਹ ਮਤਲਬ ਕਿ ਇਹਦਾ ਜੋੜਾ ਲਗਾਇਆ ਜੀ?
ਹਾਂਜੀ, ਇਹ ਜੋੜਾ ਲਾਇਆ ਜੀ, ਇਹ ਸਾਡੇ ਉਸਤਾਦ ਜੀ, ਰੋਹਿਤ ਉਸਤਾਦ ਜੀ ਸਾਡੇ।
ਹਾਂਜੀ।
ਤੇ ਉਹਨਾਂ ਨੇ ਜੋੜਾ ਮਿਲ ਕੇ ਦਿੱਤਾ ਸਾਨੂੰ ਜੀ।
ਠੀਕ ਹੈ ਜੀ।
ਤੇ ਜਿੱਥੋਂ ਤੱਕ ਵੀ ਆਪਾਂ ਆਏ ਆ ਜੀ, ਤੇ ਆਪਣੀ ਉਸਤਾਦ ਰੋਹਿਤ ਉਸਤਾਦ ਦੀ ਕਿਰਪਾ ਕਰਕੇ ਉੱਥੇ ਤੱਕ ਪਹੁੰਚੇ ਆ, ਤੇ ਚੂਹ ਉਸਤਾਦ ਹੋਣਾਂ ਕਰਕੇ।
ਠੀਕ।
ਛੱਤ ਵੀ ਜੀ ਉਹਨਾਂ ਦੀ ਆ ਇਹ।
ਹਾਂਜੀ।
ਤੇ ਸਾਨੂੰ ਜਿੰਨੀ ਵੀ ਕਬੂਤਰਬਾਜ਼ੀ ਸਿੱਖਿਆ ਦਿੱਤੀ ਉਹਨਾਂ ਨੇ ਸਾਨੂੰ, ਅਮਨ ਵੀਰ ਜੀ ਨੂੰ, ਪ੍ਰਦੀਪ ਵੀਰ ਜੀ ਨੂੰ, ਤੇ ਸਾਰੀ ਉਹਨਾਂ ਦੀ ਸਿੱਖਿਆ ਕਰਕੇ ਆਪਾਂ ਤੱਕ ਪਹੁੰਚੇ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਆਪਣੇ ਰੋਹਿਤ ਉਸਤਾਦ ਜੀ ਹੁਣੀ ਨੇ।
ਹਾਂਜੀ।
ਤੇ ਉਹਨਾਂ ਨੇ ਜਿਹੜਾ ਇਹ ਪੇਅਰ ਇੱਕ ਜਿਹੜਾ ਸੈੱਟ ਕਰਕੇ ਦਿੱਤਾ ਵਾ, ਤੇ ਇਹ ਜਿਹੜੀ ਆ ਇਹਦੇ ਬੱਚਿਆਂ ਦਾ ਗਾ ਬਹੁਤ ਵਧੀਆ ਰਿਜ਼ਲਟ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਹਰ ਬਾਜੀ ਇਹ ਪੈਂਦੇ ਆ ਜੀ, ਮੋਹਰਾਂ ਖਾਂਦੇ ਆ ਜੀ।
ਹਾਂਜੀ। ਹਾਂਜੀ।
ਬੱਚੇ ਵੀ ਵਧੀਆ ਪਰਵਾਜ਼ ਕਰਦੇ ਇਹਨਾਂ ਦੇ ਤੇ ਬਾਜ਼ੀਆਂ ਵੀ ਵਿਨ ਕਰਕੇ ਆਉਂਦੇ ਆ ਜੀ।
ਹਾਂਜੀ।
ਹਰ ਬਾਜੀ ਸ਼ਿਲਡਾ ਜੀ ਆਪਾਂ 2020 ਤੋਂ ਲੈ ਕੇ ਵਧੀਆ ਰਿਜ਼ਲਟ ਦਿੱਤਾ ਆ ਜੀ।
ਠੀਕ ਹੈ।
ਸਾਰੇ ਵੀਰਾਂ ਨੂੰ ਪਤਾ ਆ, ਸ਼ੌਂਕ ਚੰਗਾ ਆ ਜੀ।
ਠੀਕ। ਠੀਕ।
ਤੇ ਬਾਕੀ ਤੁਹਾਨੂੰ ਪਤਾ ਚੰਗੇ ਕਬੂਤਰ ਉਡਾ ਕੇ ਫੇਰ ਜੀ ਨਾਮ ਬਣਦਾ ਆ ਜੀ।
ਬਿਲਕੁਲ ਸਹੀ ਹੈ।
ਹਾਂਜੀ।
ਹਾਂ, ਐਵੇਂ ਨਾ ਕਰ।
ਲਓ ਜੀ, ਆ ਭਾਈ ਇਹਨਾਂ ਦੇ ਮੇਨ ਜੋੜਿਆਂ ਚੋਂ ਕਬੂਤਰੀ ਹੈ।
ਫਿਰੋਜ਼ਪੁਰੀ ਮਾਦੀ।
ਲਓ ਜੀ, ਬਿਲਕੁਲ ਕਲੀਅਰ ਕਰਤੀ ਅੱਖ ਆਪਾਂ। ਠੀਕ ਹੈ ਜੀ। ਲਓ ਜੀ, ਪਰ ਦਾ ਸ਼ੌਂਕ ਕਰਾਇਓ ਭਰਾਵਾਂ ਨੂੰ। ਲਓ ਜੀ, ਆ ਇਹਨੂੰ ਪਰ ਲੱਗਾ ਏ। ਠੀਕ ਹੈ ਜੀ। ਓਕੇ। ਆ ਜੀ ਫੋਲੇ ਦਾ ਕਲਰ ਜੀ। ਠੀਕ ਹੈ, ਇਹਦੇ ਨਾਲ ਜਿਹੜਾ ਨਰ ਲੱਗਾ ਭਾਈ, ਉਹਦਾ ਵੀ ਸ਼ੌਂਕ ਕਰਾਓ ਜੀ।
ਹਾਂਜੀ ਜੀ, ਕਰਾਂਗੇ। ਆਹ ਨਰ ਲੱਗਾ ਏ ਉਹ ਕਬੂਤਰੀ ਨਾਲ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਇਹ ਡੱਬ ਵਾਲਾ ਕਬੂਤਰ ਜੇ।
ਪਰ ਦਾ ਸ਼ੌਂਕ। ਠੀਕ।
ਲਿਆਂਦਾ। ਬਾਹਰ ਦਾ ਫੜਿਆ ਸੀ ਇਹਨਾਂ ਨੇ ਮੁੰਡਿਆਂ ਨੇ। ਇਹ ਗੇੜੇ ਗੂੜੇ ਲਵਾ ਕੇ ਤੇ ਡੱਕਿਆ ਮੈਂ।
ਫੜ ਕੇ ਰੱਖਿਓ ਭਾਈ। ਲਓ ਜੀ, ਆ ਭਾਈ ਹੁਣੀ
ਇੱਕ ਵਾਰ ਮਾਦੀ ਦਾ ਸ਼ੌਂਕ ਕਰਾ ਰਹੇ।
ਇੱਕ ਮਾਦੀ ਦਾ ਹੋਰ ਸ਼ੌਂਕ ਕਰਾ ਰਹੇ ਆ ਤੁਹਾਨੂੰ। ਹਾਂਜੀ ਭਾਈ। ਇਹ ਮਾਦੀ ਦਾ ਭਾਈ ਆਪਣੇ ਕੋਲ ਕੀ ਰਿਜ਼ਲਟ ਹੈ ਜੀ?
ਇਹ ਰਿਜ਼ਲਟ ਭਾਜੀ ਬਹੁਤ ਵਧੀਆ ਹੈ ਜੀ। ਇਹ ਸਾਡੇ ਉਸਤਾਦ ਦੇ ਘਰ ਦੀ, ਰੋਹਿਤ ਉਸਤਾਦ ਉਹਨਾਂ ਦੇ ਮਾਦੀ, ਉਹਨਾਂ ਦਾ ਕਬੂਤਰ ਹੈ ਮੰਡੀ ਵਾਲਾ ਟੈਡੀ ਕਬੂਤਰ, ਤੇ ਉਹਦੀ ਪੱਠੀ ਹੈ ਇਹ।
ਹਾਂਜੀ।
ਸਾਡੇ ਤੋਂ 3-4 ਸਾਲ ਹੋ ਗਿਆ, ਵਧੀਆ ਉੱਡਦੀ ਮਾਦੀ ਇਹ। ਤੇ ਇਹ ਮਾਦੀ ਨੂੰ ਜਿੰਨੀ ਵਾਰੀ ਵੀ ਹੈ ਜੀ ਉਡਾਇਆ, ਰਿਜ਼ਲਟ ਸਹੀ ਦਿੱਤਾ ਜੀ ਇਹਨੇ।
ਠੀਕ ਹੈ ਜੀ। ਠੀਕ ਹੈ ਜੀ।
1.5 2 ਦੇ ਪਲੱਸ 2.5 3 ਇੰਨੀ ਡਰ ਕਰਦੀ ਹੈ।
ਠੀਕ ਹੈ।
ਹਾਂਜੀ।
ਲਓ ਜੀ, ਸ਼ੌਂਕ ਕਰੋ ਜੀ। ਇਹ ਆਪਣੇ ਰੋਹਿਤ ਉਸਤਾਦ ਜੀ ਨਹੀਂ ਹੈ।
ਪਰ
ਅੱਖ ਤੇ ਉਹਨਾਂ ਦੇ ਘਰੋਂ ਆਈ ਜੇ, ਰੋਹਿਤ ਉਸਤਾਦ ਜੀ ਗਵਾਲ ਮੰਡੀ ਵਾਲੇ। ਠੀਕ ਹੈ ਜੀ।
ਇਹ ਵੀ ਪਾ ਦੇ। ਜਿਹੜਾ ਗਿੱਟਕੂ ਕਬੂਤਰ ਨਹੀਂ ਸੀ, ਉਹਦੇ ਗਾਂਹ ਪੱਠੇ ਦਾ ਪੱਠਾ।
ਠੀਕ ਹੈ ਜੀ।
ਉਹ ਵੀ ਭੈਣ ਚੋ ਚੰਗਾ ਸਾਡੇ ਕੋਲ।
ਲਓ ਜੀ, ਆ ਫੀਮੇਲ ਹੈਗੀ।
ਹਾਂਜੀ ਜੀ।
ਲਓ ਜੀ, ਹੁਣ ਵੀਰ ਜੀ ਨਹੀਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਟੈਡੀ।
ਹਾਂਜੀ ਜੀ।
ਪੱਠੀ ਕੱਟੀ ਨੀ, ਉਹਦਾ ਪੱਠਾ ਏ, ਸਾਰੀ ਸਾਰੀ ਦਿਹਾੜੀ ਕਰੂਗਾ। ਨਾਲ ਉਹ ਕਬੂਤਰ ਜਿਹੜਾ ਟੈਡੀ ਉਹ ਕਬੂਤਰ ਦਾ।
ਹਾਂਜੀ, ਇਹਦਾ ਆਪਣਾ ਕੀ ਇਹਦੀ ਕਾਰਕਰਦਗੀ ਹੈਗੀ, ਕਿੰਨਾ ਕੁ ਟਾਈਮ ਇਹਦਾ ਦੱਸੋ ਜੀ ਆਪਣੀ ਪਰਵਾਜ਼ਾਂ ਦੇ
ਇਹ ਭੈਣ
ਇਹ
ਕਿਉਂਕਿ।
ਲੱਗੀ
ਜੀ ਸਾਡੇ ਉਸਤਾਦ ਦੇ ਘਰੋਂ ਜੀ ਇਹਦਾ ਪਿਓ ਹੈ ਜੀ ਗਿਟਕੂ ਪੱਠਾ,
ਮਾਂ ਦੂਜੀ ਦੇ
ਹਾਂਜੀ।
ਤੇ ਇਹ ਗਾੜੀ ਜੀ ਉਹਦਾ ਪੱਠਾ ਆ ਜੀ, ਬਹੁਤ ਵਧੀਆ ਪਰਵਾਜ਼ ਕਰਦਾ ਜੀ। ਤੇ ਜਿਹੜਾ ਉਹਦਾ ਪਿਓ ਸੀ ਉਹ ਵੀ ਸਾਡੇ ਕੋਲ ਚੰਗੀ ਪਰਵਾਜ਼ ਕਰਦਾ ਸੀ, ਤੇ ਬਾਜ਼ੀਆਂ 'ਚ ਵੀ ਵਿਨ ਰਿਹਾ ਉਹ, ਤੇ ਉਹ ਕਬੂਤਰ ਫਿਰ ਥੋੜ੍ਹਾ ਬਿਮਾਰ ਹੋ ਗਿਆ ਤੇ ਵੀ ਡੈਥ ਹੋ ਗਈ।
ਹਾਂਜੀ। ਹਾਂਜੀ ਹਾਂਜੀ। ਠੀਕ ਠੀਕ।
ਤੇ ਇਹ ਪੱਠਾ ਵੀ ਰਿਜ਼ਲਟ ਬਹੁਤ ਵਧੀਆ ਦਿੰਦਾ ਇਹ ਸਾਡੇ ਪੱਠੇ ਦਾ ਪੱਠਾ ਗਾੜੀ ਰੋਹਿਤ ਉਸਤਾਦ ਦੇ ਗਿਟਕੂ ਦਾ।
ਠੀਕ ਠੀਕ। ਠੀਕ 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 ਹੈ।
ਹਾਂਜੀ
ਲਓ ਜੀ, ਰੋਹਿਤ ਉਸਤਾਦ ਜੀ ਹੁਣੀ ਨੇ ਲੱਗਦਾ ਬਹੁਤ ਜ਼ਿਆਦਾ ਗਿਫਟ ਕਰਦੇ ਨੇ, ਕਿਉਂਕਿ ਸਾਰੇ ਹੀ ਜਿੰਨੇ ਵੀ ਤਕਰੀਬਨ ਅਜੇ ਤੱਕ ਦਿਖਾਏ ਕਬੂਤਰ, ਤੇ ਤੁਹਾਨੂੰ ਹੋਰ ਵੀ ਅੱਗੇ ਵੀ ਸ਼ੌਂਕ ਕਰਾਵਾਂਗੇ, ਕਿਉਂਕਿ ਮੈਂ ਪਹਿਲੇ ਸ਼ੌਂਕ ਕਰ ਚੁੱਕਾ ਵਾਂ ਤੇ ਕਾਫੀ ਜ਼ਿਆਦਾ ਕਬੂਤਰ ਆ ਇਹਨਾਂ ਦੇ ਉਸਤਾਦ ਜੀ ਨਾਲੋਂ ਹੀ ਆਏ ਆ।
ਹਾਂਜੀ ਹਾਂਜੀ ਜੀ। ਮੈਂ ਤੁਹਾਨੂੰ ਅੱਗੇ ਵੀ
ਠੀਕ ਹੈ। ਲਓ ਜੀ, ਹੁਣ ਤੁਹਾਨੂੰ ਟੈਡੀ ਪੱਠਾ ਉਹਨਾਂ ਦੇ ਘਰ ਦਾ ਦਿਖਾਉਂਦੇ ਆ ਜੀ।
ਕੋਈ ਨਹੀਂ, ਮੈਂ
ਲਓ ਜੀ, ਪਰ ਦਾ ਵੀ ਸ਼ੌਂਕ ਕਰ ਲਓ।
ਤੋਂ।
ਲਓ ਜੀ, ਬਿਲਕੁਲ ਤਿਆਰ ਹੋਣ ਦਿਆ ਜੇਠ ਦੀ ਤਿਆਰੀ ਵਾਸਤੇ। ਠੀਕ ਹੈ।
ਆਹ ਸ਼ੌਂਕ ਕਰ ਲਓ ਮਾੜਾ ਇਹਦਾ।
ਲਓ ਜੀ, ਇੱਕ ਹੋਰ
ਚਟਨੀ ਚ ਪਾ ਦੇ।
ਟੈਡੀ ਪੱਠਾ।
2 ਮਿੰਟ ਰੁਕ ਜਾਓ, ਵੀਡੀਓ ਵਿੱਚ ਆ ਜਾਣਾ ਵਾ।
ਆ ਫੜ ਪਾ ਲੈਣਗੇ ਨਾ ਜਿੰਨੀ।
ਵੀਡੀਓ 2 ਮਿੰਟ ਰੋਕ ਲੈਣਗੇ ਨਾ, 2 ਮਿੰਟ ਰੋਕ ਜਾਓ ਜੇ।
ਅੱਛਾ, ਠੀਕ ਹੈ। ਚਟਨੀ ਲਿਆ ਦੇ।
ਜਾਂ ਇੱਧਰ ਕਰੋ ਉਸਤਾਦ ਨੂੰ ਕੁਰਸੀ ਘੁਮਾ ਕੇ ਇੱਧਰ ਆ ਜਾਓ।
ਠੀਕ ਹੈ ਜੀ। ਤੇ ਇਹਦਾ ਉਸਤਾਦ ਜੀ ਕੀ ਰਿਜ਼ਲਟ ਆ?
ਭਾਜੀ ਇਹਦਾ ਰਿਜ਼ਲਟ ਇਹ ਹੈਗਾ ਜੀ, ਇਹ ਸਾਡੇ ਘਰ ਦਾ ਪੱਠਾ ਆ ਜੀ, ਇਹ ਪ੍ਰਦੀਪ ਉਸਤਾਦ ਨੇ ਜੋੜਾ ਮਿਲਿਆ ਹੈ ਜੀ, ਤੇ ਉਹਦਾ ਪੱਠਾ ਆ, ਤੇ ਇਹਦੇ ਮਾਂ ਪਿਓ ਦਾ ਸ਼ੌਂਕ ਵੀ ਤੁਹਾਨੂੰ ਕਰਾਵਾਂਗੇ।
ਹਾਂਜੀ। ਹਾਂਜੀ।
ਤੇ ਇਹ ਪੱਠਾ ਇਹੋ ਜਿਹਾ ਜੀ, ਬਹੁਤ ਵਧੀਆ ਜੀ ਪਰਵਾਜ਼ ਆ।
ਹਾਂਜੀ।
ਤੇ ਪੱਠਾ ਜਿੰਨੀ ਵਾਰੀ ਉਡਾਉਂਦੇ ਆ ਆਪਾਂ, ਥੋੜ੍ਹਾ ਹਫ਼ਤੇ ਬਾਅਦ ਕੱਢ ਕੇ ਉਡਾ ਲਈਏ, 4 ਦਿਨਾਂ ਬਾਅਦ, ਉਹ 3 ਪਲੱਸ ਥੱਲੇ ਨਹੀਂ ਪੈਂਦਾ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਪੱਠਾ।
ਲਓ ਜੀ, ਇਹਦੇ ਪਰ ਦਾ ਹੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਠੀਕ ਹੈ, ਪੂਰਾ ਫੁੱਲ ਦਿਖਾ ਦਿਓ। ਲਓ ਜੀ, ਆ ਫੁੱਲ ਇਹਦਾ ਕਲਰ ਜੀ। ਤੇ ਹੁਣ ਜਿਹੜਾ ਆਪਣਾ ਟੀ ਟਾਈਮ ਹੋ ਗਿਆ ਵਾ, ਤੇ ਇਸ ਤੋਂ ਬਾਅਦ ਜਿਹੜਾ ਵਾ, ਠੀਕ ਹੈ ਜੀ, ਆਪਾਂ ਨੈਕਸਟ ਵੀਡੀਓ ਤੁਹਾਨੂੰ ਜਿਹੜਾ ਵਾ ਹੋਰ ਵੀ ਭਾਈ ਇਹਨਾਂ ਦੇ ਜਿਹੜੇ ਕਬੂਤਰ ਆ ਇਹਨਾਂ ਦਾ ਸ਼ੌਂਕ ਕਰਾਵਾਂਗੇ ਜੀ। ਠੀਕ ਹੈ ਜੀ। ਤੇ ਮਹਿਮਾਨ ਨਵਾਜ਼ ਵੀ ਬਹੁਤ ਚੰਗੇ ਨੇ। ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਤੁਹਾਨੂੰ ਦੂਜੇ ਪਾਰਟ 'ਚ। ਤੇ ਕਬੂਤਰ ਬਹੁਤ ਵਧੀਆ ਵਧੀਆ ਨੇ, ਸਲੇਟੀ ਵੀ ਨੇ, ਸਾਰੇ ਨੇ, ਤੇ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ ਜੀ। ਬਣੇ ਰਹੋ ਵੀਡੀਓ ਦੇ ਵਿੱਚ। ਧੰਨ।